ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਜ਼ਰੂਰ। ਤੇ ਤੁਹਾਨੂੰ ਦੱਸ ਦਈਏ ਕਿ ਸਾਰੇ ਕਿਤੇ ਮੀਂਹ ਦਾ ਪ੍ਰਭਾਵ ਹੈ ਜਿਹੜਾ ਸਾਰੇ ਕਿਤੇ ਬਹੁਤ ਜ਼ਿਆਦਾ ਹੋ ਰਿਹਾ ਤੇ ਬਹੁਤ ਪਿੰਡਾਂ ਦੇ ਵਿੱਚ ਨੁਕਸਾਨ ਵੀ, ਜੀਰੀਆਂ ਦਾ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਬਹੁਤ ਭੈਣਾਂ ਦਾ, ਵੀਰਾਂ ਦਾ ਨੁਕਸਾਨ ਹੋ ਰਿਹਾ ਹੈਗਾ। ਸੋ ਆਪਾਂ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਇਸ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਕਿ ਮੀਂਹ ਆਪਾਂ ਸਿਰਫ ਇੱਕ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਬੈਠ ਕੇ, ਉਹਨਾਂ ਨੂੰ ਦੱਸ ਕਹਿ ਸਕਦੇ ਹਾਂ ਕਿ ਵਾਹਿਗੁਰੂ ਜੀ ਇਸ ਤਰ੍ਹਾਂ ਨਾ ਕਰੋ, ਕਿਉਂ ਗਰੀਬਾਂ ਦਾ ਨੁਕਸਾਨ ਦੇਖੋ, ਕਿਸੇ ਦੇ ਸਿਰ 'ਤੇ ਛੱਤ ਚੋਈ ਜਾਂਦੀ ਹੈ ਜੀ, ਉਹਨਾਂ ਦਾ ਖਾਣ ਪੀਣ ਦਾ ਸਮਾਨ ਹੈ ਜਿਹੜਾ ਉਹ ਵੀ ਖਰਾਬ ਹੋ ਗਿਆ ਅਤੇ ਜਿਹੜੇ ਘਰਾਂ ਦੇ ਵਿੱਚ ਵਾਧੂ ਵਸਤਰ ਨੇ ਉਹ ਵੀ ਖਰਾਬ ਹੋਈ ਜਾਂਦੇ ਨੇ। ਸੋ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਣਾ ਜਿਹੜਾ ਦੁਕਾਨ ਦਾ ਕੰਮ ਸੀ, ਦੁਕਾਨ ਦੇ ਵਿੱਚ ਵੀ ਆਪਣੇ ਥੋੜ੍ਹਾ ਜਿਹਾ ਪਾਣੀ ਵੜ ਗਿਆ। ਪਾਣੀ ਵੜਿਆ ਨਹੀਂ ਹੈਗਾ, ਪਰ ਆਪਾਂ ਉਹਦੇ ਉੱਤੇ ਨਾ ਛੱਤ ਉੱਤੇ ਚੋਂ ਗਈ, ਇੱਟਾਂ ਦੇ ਕੋਲੋਂ ਛੱਤ ਚੋਂ ਗਈ, ਪਰ ਉਹ ਐਂ ਵੀ ਆਪਣਾ ਕੋਈ ਨੁਕਸਾਨ ਨਹੀਂ ਹੋਇਆ। ਆਪਾਂ ਨੇ ਜਿਹੜੇ ਕੱਪੜੇ ਸੀਗੇ ਅਲਮਾਰੀ ਦੇ ਵਿੱਚੋਂ ਪਹਿਲਾਂ ਹੀ ਕੱਢ ਕੇ ਰੱਖੇ ਹੋਏ ਸੀਗੇ। ਪਹਿਲਾਂ ਅਸੀਂ ਇੱਧਰ ਜਿਹੜੇ ਹੈਂਡ ਵਰਕ ਵਾਲੇ ਜਿਹੜੇ ਆਪਾਂ ਸੂਟ ਤਿਆਰ ਕਰਵਾਉਂਦੇ ਹਾਂ, ਬੁਟੀਕ ਪੀਸ ਸੀਗੇ ਜਿਹੜੇ, ਇਸ ਸਾਈਡ ਰੱਖ ਦਿੰਦੇ ਸੀ ਕਿ ਉਹ ਅਲੱਗ ਰਹਿੰਦੇ ਸੀਗੇ, ਕਿਉਂਕਿ ਇੱਧਰ ਲੋਕਲ ਕਸਟਮਰ ਆਉਂਦਾ ਸੀਗਾ ਜਿਹੜਾ, ਜੇ ਕੋਈ ਕੁਛ ਮਹਿੰਗੀ ਵਰਾਇਟੀ ਮੰਗਦਾ ਸੀਗਾ ਜਾਂ ਕੋਈ ਕਿਸੇ ਨੇ ਵੀ ਦੇਖਣੇ ਹੁੰਦੇ ਸੀ ਵੀ ਤਿਆਰ ਕਰਦੇ ਜਿਹੜੇ ਸੂਟ ਤੁਸੀਂ ਉਹ ਦਿਖਾਓ, ਤਾਂ ਕਰਕੇ ਆਪਾਂ ਇੱਧਰੋਂ ਉਹ ਦਿਖਾਉਣੇ ਆਸਾਨ ਹੋ ਜਾਂਦੇ ਸੀਗੇ। ਆਪਾਂ ਇੱਧਰ ਰੱਖਿਆ ਹੋਇਆ ਸੀਗਾ ਮਟੀਰੀਅਲ ਕੁਛ ਕੁ, ਕਿਉਂਕਿ ਉਹ ਤਾਂ ਆਪਾਂ ਨੇ ਸੇਲ ਕੱਢਣ ਕਰਕੇ ਖਾਨੇ ਥੋੜ੍ਹੇ ਜਿਹੇ ਖਾਲੀ ਹੋ ਗਏ ਸੀ। ਆਪਾਂ ਹਫ਼ਤਾ ਕੁ ਪਹਿਲਾਂ ਜਿਹੜੀ ਅਲਮਾਰੀ ਦੇ ਵਿੱਚੋਂ ਕੱਪੜੇ ਕੱਢ ਕੇ ਇੱਧਰ ਲਾਤੇ ਸੀ, ਤਾਂ ਕਰਕੇ ਜਿਹੜਾ ਆਪਣਾ ਬਚਾਅ ਹੋ ਗਿਆ। ਅਤੇ ਬਾਕੀ ਐਂ ਸੀ ਵੀ ਮੀਂਹ ਹੈ ਜਿਹੜਾ ਅਠਤਾਲੀ ਪੰਜਾਹ ਘੰਟੇ ਹੋ ਗਏ ਪੈਂਦੇ ਨੂੰ, ਲਗਾਤਾਰ ਮੀਂਹ ਪਈ ਜਾਂਦਾ ਸੀ। ਅਤੇ ਵੈਸੇ ਕਦੇ ਵੀ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਈ ਹੈਗੀ, ਕਦੇ ਵੀ ਇਸ ਤਰ੍ਹਾਂ ਪਾਣੀ ਐਵੇਂ ਆਇਆ ਨਹੀਂ ਹੈਗਾ ਅੰਦਰ ਕਮਰੇ ਦੇ ਵਿੱਚ, ਕਦੇ ਵੀ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਪਰ ਨੁਕਸਾਨ ਤਾਂ ਚਲੋ ਐਤਕੀ ਵੀ ਨਹੀਂ ਹੋਇਆ ਹੈਗਾ, ਬਚਤ ਰਹਿ ਗਈ। ਅਤੇ ਜਦੋਂ ਅਸੀਂ ਐਂ ਸੀਗਾ ਵੀ ਚਲੋ ਅੱਜ ਦੁਕਾਨ 'ਤੇ ਕੀ ਕਰਨ ਜਾਵਾਂਗੇ, ਵੀ ਅੱਜ ਤਾਂ ਮੀਂਹ ਪੈਂਦਾ, ਅੱਜ ਕਿਹੜਾ ਕਿਸੇ ਕਸਟਮਰ ਨੇ ਆਉਣਾ ਹੈਗਾ। ਅਤੇ ਵੈਸੇ ਹੀ ਇੱਕ ਕਸਟਮਰ ਦੀ ਕਾਲ ਆਈ, ਉਹਨਾਂ ਨੇ ਬਾਹਰ ਜਾਣਾ ਸੀ ਕਿਸੇ ਪਾਸੇ, ਉਹਨਾਂ ਨੂੰ ਐਮਰਜੈਂਸੀ ਸੀ, ਉਹਨਾਂ ਨੂੰ ਚਾਹੀਦਾ ਸੀ ਕੁਛ, ਤਾਂ ਕਰਕੇ ਉਹਨਾਂ ਕਰਕੇ ਜਦੋਂ ਅਸੀਂ ਆਏ ਇੱਥੇ, ਅਸੀਂ ਜਦੋਂ ਦੁਕਾਨ 'ਤੇ ਆ ਕੇ ਦੇਖਿਆ ਵੀ ਇੱਧਰੋਂ ਇੱਧਰੋਂ ਪਾਣੀ ਇਹ ਕਿਸ ਤਰ੍ਹਾਂ ਰਹੇਗਾ। ਫਿਰ ਉਹ ਮੀਂਹ ਹਟਿਆ ਹੋਇਆ ਸੀ ਜਦੋਂ ਅਸੀਂ ਆਏ ਦੁਕਾਨ 'ਤੇ। ਜਦੋਂ ਅਸੀਂ ਦੁਕਾਨ 'ਤੇ ਆ ਗਏ, ਉਦੋਂ ਘੰਟੇ ਕੁ ਬਾਅਦ ਮੀਂਹ ਆਉਣਾ ਸ਼ੁਰੂ ਹੋ ਗਿਆ, ਤਾਂ ਕਰਕੇ ਜਿਹੜਾ ਸਾਨੂੰ ਪਾਣੀ ਦਾ ਪਤਾ ਲੱਗਿਆ ਵੀ ਪਾਣੀ ਇੱਧਰੋਂ ਕਿਵੇਂ ਦੀ ਆਇਆ ਹੈਗਾ। ਅਸੀਂ ਪਹਿਲਾਂ ਦੇਖੀ ਜਾਂਦੀ ਵੀ ਇੰਨਾ ਅਲਮਾਰੀ ਦੇ ਵਿੱਚ ਖੂੰਜੇ ਦੇ ਵਿੱਚ ਇੱਕ ਸਾਈਡ ਇੱਧਰ ਪਾਣੀ ਆ ਕਿਵੇਂ ਗਿਆ, ਕਿਉਂਕਿ ਉੱਪਰੋਂ ਇਹਦੇ ਟਾਂਟ ਜਿਹੀ ਰੱਖੀ ਹੋਈ ਹੈਗੀ, ਇੱਕ ਸਮਾਨ ਪਿਆ ਉੱਪਰ। ਅਸੀਂ ਉੱਪਰ ਚੜ੍ਹ ਕੇ ਦੇਖਿਆ, ਉੱਪਰ ਸਾਰਾ ਸੁੱਕਾ ਪਿਆ ਸੀਗਾ, ਵੀ ਇਹ ਪਾਣੀ ਆਇਆ ਕਿੱਥੋਂ ਦੀ। ਇਹ ਪਾਣੀ ਸਿਰਫ ਇੱਕ ਕੰਧ ਪਿਛਲੀ ਪਾਸੇ ਨਾ, ਕੰਧ ਦੇ ਪਲਾਸਟਰ ਨਹੀਂ ਹੈਗਾ ਪਿਛਲੀ ਸਾਈਡ, ਇੱਟਾਂ ਵਿੱਚ ਦੀ ਪਾਣੀ ਵੜ ਕੇ ਇਹ ਇੱਧਰ ਦੀ ਪਾਣੀ ਆ ਗਿਆ। ਅਤੇ ਪਾਣੀ ਤਾਂ ਦੇਖੋ ਜੀ ਕਾਫੀ ਆ ਗਿਆ ਸੀਗਾ, ਪਰ ਇਹ ਹੈ ਵੀ ਆਪਣਾ ਬਚਾਅ ਇਹ ਰਹਿ ਗਿਆ ਕਿ ਨੀਚੇ ਗੱਦੇ ਲੱਗੇ ਹੋਏ ਸੀਗੇ ਜਿਹੜੇ, ਗੱਦਿਆਂ ਦੇ ਨੀਚੇ ਪਾਣੀ ਵੜ ਗਿਆ, ਗੱਦਿਆਂ ਨੇ ਕੁਛ ਪਾਣੀ ਸੋਖ ਲਿਆ ਅਤੇ ਕੁਛ ਗੱਦਿਆਂ ਦੇ ਨੀਚੇ ਫਿਰੀ ਗਿਆ ਪਾਣੀ, ਤਾਂ ਕਰਕੇ ਜਿਹੜਾ ਆਪਣੇ ਸੂਟਾਂ ਕਣੀ ਪਾਣੀ ਨਹੀਂ ਹੋਇਆ। ਜੇ ਅਦਰਵਾਈਜ਼ ਅੱਜ ਰਾਤ ਨਾ ਆਇਆ ਜਾਂਦਾ ਤਾਂ ਨੁਕਸਾਨ ਹੋ ਸਕਦਾ ਸੀ, ਕਿਉਂਕਿ ਗੱਦੇ ਕਾਫੀ ਦੂਰ ਤੱਕ ਭਿੱਜ ਗਏ, ਜਿਹੜੀ ਉੱਪਰ ਚਾਦਰ ਵਿਛਾਈ ਹੋਈ ਤੀ ਉਹ ਬਹੁਤ ਸਾਰੀ ਭਿੱਜ ਗਈ ਤੀ। ਜੇ ਇਹ ਨਾ ਚੱਕਦੇ ਆ ਕੇ ਤਾਂ ਇੱਧਰ ਉੱਪਰ ਪਾਣੀ ਤੱਕ ਪਾਣੀ ਜਾ ਸਕਦਾ ਸੀ, ਕਿਉਂਕਿ ਇਹ ਖਾਨਿਆਂ ਦੇ ਵਿੱਚ ਲੱਗੇ ਹੋਏ ਨੇ, ਕੱਪੜਿਆਂ ਤੱਕ ਤਾਂ ਕੁਛ ਵੀ ਨਹੀਂ ਜਾਂਦਾ ਸੀ, ਪਰ ਚਲੋ ਫਿਰ ਵੀ ਜਿਹੜਾ ਕੁਛ ਨੀਚੇ ਹੁੰਦਾ ਜੀ ਉਹ ਸਾਰਾ ਕੁਛ ਭਿੱਜ ਜਾਂਦਾ।
ਚਲੋ ਐਂ ਆ ਵੀ ਇਹ ਹੁਣ ਆ ਕੇ ਅਸੀਂ ਗੱਦੇ ਚੱਕ ਕੇ ਬਾਹਰੇ ਕੱਢਤੇ, ਜਿਹੜਾ ਪਾਣੀ ਐ ਲੰਘਦਾ। ਹੁਣ ਜਿਹੜਾ ਪਾਣੀ ਇੱਥੇ ਆਊਗਾ ਤਾਂ ਪਾਣੀ ਜਿਹੜਾ ਲੰਘਦਾ ਕਰਤਾ ਬਾਹਰ ਨੂੰ। ਬਾਕੀ ਸਾਰੀ ਸੈਟਿੰਗ ਚੱਕਤੀ, ਚਾਦਰ ਵਗੈਰਾ ਚੱਕ ਕੇ ਆਪਾਂ ਹੁਣ ਘਰੇ ਲੈ ਜਾਂਗੇ, ਇਹਨੂੰ ਧੋ ਦਾਂਗੇ, ਵਾਸ਼ ਕਰ ਦਾਂਗੇ। ਅਤੇ ਗੱਦੇ ਹੁਣ ਆਪਾਂ ਪੰਜ ਚਾਰ ਦਿਨ ਠਹਿਰ ਕੇ ਧੋਤੇ ਜਾਣਗੇ, ਕਿਉਂਕਿ ਇਹਨੂੰ ਧੁੱਪ ਲੱਗਣ ਤੋਂ ਬਾਅਦ ਇਹ ਸੁਕਾਉਣੇ ਪੈਣਗੇ। ਉਸ ਤੋਂ ਬਾਅਦ ਜਿਹੜੇ ਆਪਾਂ ਇਹਦੇ ਕਵਰ ਨੇਗੇ ਉਹ ਲਾਹ ਕੇ ਧੋ ਕੇ ਦੁਬਾਰੋਂ ਆਪਾਂ ਜਿਹੜਾ ਐਡਜਸਟਮੈਂਟ ਕਰ ਦਾਂਗੇ। ਚਲੋ ਜੀ, ਬਾਕੀ ਹੁਣ ਤੁਹਾਨੂੰ ਪਤਾ ਹੀ ਆਪਣੀ ਦੁਕਾਨ ਦਾ ਵੀ ਜਿਹੜਾ ਕੰਮ ਤਕਰੀਬਨ ਪਲਸਤਰ ਫਰਸ਼ ਕੰਪਲੀਟ ਹੋ ਚੁੱਕਿਆ, ਬਸ ਜਿਹੜਾ ਫਿਟਿੰਗ ਦਾ ਕੰਮ ਆ ਆਪਣਾ ਥੋੜ੍ਹਾ ਬਹੁਤਾ ਰਹਿੰਦਾ। ਜਦੋਂ ਆਪਾਂ ਨੂੰ ਫਿਟਿੰਗ ਮਿਲ ਗਈ, ਆਪਾਂ ਦੇਖਦੇ, ਚਲੋ ਜੇ ਪੁਰਾਣੀ ਫਿਟਿੰਗ ਮਿਲ ਜਾਵੇ। ਜੇ ਪੁਰਾਣੀ ਕਈ ਵਾਰ ਕੋਈ ਭੈਣ ਭਰਾ ਆ ਵੀ ਆਪਣੀ ਦੁਕਾਨ ਚੱਕਦਾ ਹੁੰਦਾ ਹੈ ਨਾ ਵੀ, ਜਾਂ ਕਿਸੇ ਤੋਂ ਕੋਈ ਕੰਮ ਨਹੀਂ ਲੋਟ ਆਇਆ ਹੁੰਦਾ, ਜਿਹੜੀ ਪਹਿਲਾਂ ਆਪਾਂ ਫਿਟਿੰਗ ਸੀ ਲਿਆਂਦੀ ਸੀ ਇਹ ਕੱਪੜੇ ਦੀ ਦੁਕਾਨ ਦੇ ਵਿੱਚ ਲੱਗੀ ਹੋਈ ਹੈ, ਇਹ ਵੀ ਆਪਾਂ ਪੁਰਾਣੀ ਹੀ ਫਿਟਿੰਗ ਲਈ ਸੀ। ਜੇ ਕਿਸੇ ਵੀ ਭੈਣ ਭਰਾ ਕੋਲੇ ਫਿਟਿੰਗ ਹੈਗੀ ਹੈ ਤਾਂ ਆਪਾਂ ਨੂੰ ਉਹ ਦੱਸ ਸਕਦਾ ਆਪਣਾ ਨੰਬਰ 'ਤੇ, ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਣੀ ਵੀਡੀਓ ਦੇ ਉੱਤੇ ਨੰਬਰ ਹੁੰਦੇ ਨੇਗੇ, ਤਾਂ ਆਪਾਂ ਨੂੰ ਜਿਹੜੀ ਪੁਰਾਣੀ ਫਿਟਿੰਗ ਚਾਹੀਦੀ ਆਪਾਂ ਨੇ ਲੈਣੀ ਹੈਗੀ ਉਹ। ਅਤੇ ਨਹੀਂ ਫਿਰ ਜੇ ਆਪਾਂ ਨੂੰ ਨਾ ਮਿਲੀ ਤਾਂ ਆਪਾਂ ਫਿਰ ਨਿਊ ਕਰਵਾਵਾਂਗੇ, ਸ਼ੀਸ਼ਿਆਂ ਵਾਲੀ ਜਿਹੜੀ ਹੁਣ ਅੱਜ ਕੱਲ੍ਹ ਹੈਗੀ ਆ ਉਹੀ ਕਰਵਾ ਲਾਂਗੇ, ਕਿਉਂਕਿ ਲੱਕੜ ਦੀ ਫਿਟਿੰਗ 'ਤੇ ਲੱਗ ਲੁੱਗ ਜਾਂਦਾ। ਚੱਲ ਜੇ ਆਪਾਂ ਨੂੰ ਪੁਰਾਣੀ ਮਿਲਦੀ ਹੈ, ਚਲੋ ਘੱਟ ਪ੍ਰਾਈਸ ਦੇ ਵਿੱਚ ਫਿਰ ਆਪਾਂ ਲੈ ਲਵਾਂਗੇ। ਅਤੇ ਹੁਣ ਬਸ ਉਸ ਤੋਂ ਬਾਅਦ ਆਪਣਾ ਫਿਟਿੰਗ ਦਾ ਹੀ ਕੰਮ ਹੈ। ਫਿਟਿੰਗ ਦੇ ਕੰਮ ਹੋਣ ਤੋਂ ਬਾਅਦ ਜਿਹੜਾ ਆਪਾਂ ਆਪਣਾ ਦੁਕਾਨ ਹੈ ਜਿਹੜੀ ਆਪਾਂ ਉੱਥੇ ਲੈ ਜਾਂਗੇ। ਉਸ ਤੋਂ ਬਾਅਦ ਜਿਹੜੀ ਆਪਣੀ ਸੈਟਿੰਗ ਆ ਸਾਰੀ ਅੱਗੇ ਆ ਜੂਗੀ, ਕਿਉਂਕਿ ਹਲੇ ਸੈਟਿੰਗ ਵੀ ਥੋੜ੍ਹੀ ਜਿਹੀ ਹੱਲੀ ਪਈ ਹੈ। ਕਸਟਮਰ ਦੇ ਬਹੁਤ ਸਾਰੇ ਔਡਰ ਨੇ ਜਿਹੜੇ ਆਪਣੇ ਕੋਲ ਪੈਂਡਿੰਗ 'ਚ ਪਏ ਨੇ, ਕਿਉਂਕਿ ਨਾ ਤਾਂ ਹਲੇ ਆਪਾਂ ਵਰਕ ਵਾਲੀ ਮਸ਼ੀਨ ਹੀ ਚਲਾ ਸਕਦੇ ਹਾਂ, ਥੋੜ੍ਹੀ ਜਿਹੀ ਇੱਥੇ ਸਿਸਟਮ ਜਿਹਾ ਹੱਲ ਗਿਆ। ਉੱਥੇ ਜਾਣ ਕਰਕੇ ਕੁਛ ਐਂ ਸੀ ਵੀ ਚਲੋ ਸੇਲ ਵਗੈਰਾ ਕੱਢਣੀ ਸੀਗੀ, ਤਾਂ ਕਰਕੇ ਜਿਹੜਾ ਕਸਟਮਰ ਦਾ ਰਸ਼ ਸੀਗਾ ਰਹਿੰਦਾ ਸੀਗਾ। ਚਲੋ ਜੀ, ਹੁਣ ਆਪਾਂ ਜਦੋਂ ਉੱਥੇ ਚਲੇ ਗਏ, ਹੌਲੀ ਹੌਲੀ ਆਪਣੀ ਜਿਹੜੀ ਦਸ ਪੰਦਰਾਂ ਦਿਨਾਂ ਦੇ ਵਿੱਚ ਐਡਜਸਟਮੈਂਟ ਹੋ ਗਈ, ਸਾਰੀ ਸੈਟਿੰਗ ਆ ਗਈ। ਉਸ ਤੋਂ ਬਾਅਦ ਜਿਹੜਾ ਕੰਮ ਆਪਾਂ ਦੁਬਾਰਾ ਨਵਾਂ ਜਿਹੜਾ ਹੈਗਾ ਸ਼ੁਰੂ ਕਰਨਾ। ਅਤੇ ਆਪਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਿਆ ਹੋਇਆ ਵੀ ਕੰਮ ਹੈ ਜਿਹੜਾ ਆਪਾਂ ਜਿਵੇਂ ਇੱਥੇ ਸ਼ੋਪ 'ਤੇ ਰੱਖਿਆ ਸੀ ਉਹ ਨਾਲ ਰੱਖਣਾ, ਜਿਹੜਾ ਆਪਾਂ ਔਨਲਾਈਨ ਦਾ ਬੁਟੀਕ ਪੀਸ ਆਪਾਂ ਰੈਡੀ ਕਰਦੇ ਹਾਂ ਉਹ ਆਪਾਂ ਨਾਲ ਐਡ ਕੀਤਾ। ਅਤੇ ਚਲੋ ਜੀ, ਹੁਣ ਆਪਾਂ ਪਰਮਾਤਮਾ ਅੱਗੇ ਹੀ ਅਰਦਾਸ ਕਰੀਏ ਵੀ ਮੀਂਹ ਹੈ ਹੈ ਨਾ ਜਿਹੜਾ ਹਟ ਜੇ, ਕਿਸੇ ਦਾ ਵੀ ਭੈਣ ਦਾ ਭਰਾ ਦਾ ਨੁਕਸਾਨ ਨਾ ਹੋਵੇ, ਵੀਰ ਦਾ, ਕਿਉਂਕਿ ਦੇਖੋ ਹੁਣ ਜੀਰੀਆਂ ਵੀ ਅੱਧ ਤੱਕ ਆਈਆਂ ਪਈਆਂ ਨੇਗੀਆਂ, ਕਾਫੀ ਹੋਈਆਂ ਪਈਆਂ ਨੇਗੀਆਂ। ਹੁਣ ਜਿਹੜੇ ਉਹਨਾਂ ਦੇ ਵਾਹਣ ਨੀਵੇਂ ਨੇ, ਉੱਥੇ ਪਾਣੀ ਖੜ੍ਹ ਗਿਆ, ਉੱਥੇ ਜੀਰੀਆਂ ਡੁੱਬਣ ਦਾ ਨੁਕਸਾਨ ਹੈਗਾ। ਅਤੇ ਕਿਸੇ ਵੀ ਭੈਣ ਦਾ ਵੀਰ ਦਾ ਮਨ ਨਾ ਦੁਖੀ ਹੋਵੇ, ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਬਹੁਤ ਮਿਹਨਤ ਨਾਲ ਹੈ ਜਿਹੜੀ ਫਸਲ ਬਣਦੀ ਹੈ, ਹਰ ਇੱਕ ਚੀਜ਼ ਜੋ ਵੀ ਹੈ ਨਾ ਵੀ ਘਰਾਂ ਦੇ ਵਿੱਚ ਵੀ ਬਹੁਤ ਔਖਾ ਹੈਗਾ। ਹੁਣ ਜਿਹੜੇ ਭੈਣ ਭਰਾਵਾਂ ਦੀ ਛੱਤ ਚੋਂਦੀ, ਉੱਤੋਂ ਪਾਣੀ ਚੋਈ ਜਾਂਦਾ, ਉਹਨਾਂ ਨੂੰ ਵੀ ਬਹੁਤ ਔਖਾ ਜੀ, ਇੰਨਾ ਸਮਾਨ ਖਰਾਬ ਹੁੰਦਾ, ਸਮਾਨ ਬਾਹਰ ਕੱਢਣਾ ਕਰਨ ਦੀ ਦਿੱਕਤ ਬਹੁਤ ਆਉਂਦੀ ਹੈ। ਬਾਕੀ ਕੰਮ ਰੁਕੇ ਹੋਏ ਨੇਗੇ ਬਹੁਤ ਭੈਣਾਂ ਦੇ, ਦੇਖੋ ਵੀਰਾਂ ਦੇ, ਸਾਰਿਆਂ ਦੇ ਕੰਮ ਰੁਕੇ ਪਏ ਨੇ, ਮੀਂਹ ਹੋਣ ਕਰਕੇ ਬਾਹਰ ਅੰਦਰ ਨਹੀਂ ਜਾ ਸਕਦਾ। ਬਾਕੀ ਬੱਚਿਆਂ ਦੇ ਸਕੂਲ ਦੇਖੋ ਬੰਦ ਨੇਗੇ, ਸਕੂਲ ਨਹੀਂ ਬੱਚੇ ਜਾ ਸਕਦੇ, ਵੈਨਾਂ ਨਹੀਂ ਆ ਜਾ ਸਕਦੀਆਂ। ਅਤੇ ਆਪਾਂ ਚਲੋ ਪਰਮਾਤਮਾ ਅੱਗੇ ਸਾਰੇ ਰਲ ਕੇ ਹੀ ਅਰਦਾਸ ਕਰੀਏ ਹੈ ਨਾ ਵੀ ਮੀਂਹ ਹੈ ਜਿਹੜਾ ਹਟ ਜੇ, ਜ਼ਿਆਦਾ ਨਾ ਪਵੇ, ਜ਼ਿਆਦਾ ਪਾਣੀ ਨਾ ਆਉਣ। ਪਾਣੀ ਹੈ ਸਾਰੇ ਦੇਖੋ ਵਾਹਣਾਂ ਦੇ ਵਿੱਚ, ਸੜਕਾਂ ਦੇ ਵਿੱਚ ਸਾਰੇ ਜਿਹੜੇ ਹੈਗੇ ਨੇ।
ਕਮਾਲ ਹੈ, ਦੇਖੀ ਸਿਸਟਮ ਕਿਵੇਂ ਚੜ੍ਹਦਾ ਹੈ ਨਾ, ਉੱਤੇ ਹੀ ਟਰੱਕ ਦੀ ਚੜਾਉਣੀ ਪੈਂਦੀ ਹੈ। ਲੈ, ਪਹਿਲਾਂ ਇਹ ਪਾਸੇ ਨਾਲ ਚੜੂਗੀ, ਫਿਰ ਹੁਣ ਦੂਜੇ ਪਾਸੇ ਘੁੰਮ ਕੇ ਚੜੂਗੀ। ਨਹੀਂ, ਪਹਿਲਾਂ ਉਧਰ ਮੂਹਰੋਂ ਚੜ੍ਹ ਕੇ ਆਏ ਨੇ ਤਾਂ ਹੁਣ ਇੱਧਰੋਂ ਚੜ੍ਹ।
ਸਾਰੀ ਸੀਸੀ ਪੀਣੀ ਹੈ। ਮੈਂ ਸਾਰੀ ਸੀਸੀ ਪੀਣੀ ਆ। ਇੱਧਰ ਬਹੁਤ ਦਰਿਆ ਬਣਿਆ।
ਹੋਰ ਬਾਲਾ ਵਧੀਆ ਬਣਿਆ ਹੋਇਆ ਦਰਿਆ ਕਿਹੜਾ।
ਜੋ ਨਵੀਂ ਪਿਆ ਹੀ ਨਹੀਂ ਹਜੇ।
ਹੂੰ।
ਜਿੱਥੇ ਪੁਲ ਬਣਿਆ, ਮੀਂਹ ਪਿਆ ਹੀ ਦੂਜਾ ਜਗ੍ਹਾ ਕਿੰਨਾ ਪਾਣੀ ਤੇ ਚੜਿਆ ਸੀ। ਉਹ ਇੱਧਰ ਹੀ ਉੱਤੇ ਪਤਾ ਨਹੀਂ ਉਹਨੇ ਥੱਲੇ ਮੰਨ ਜਾਊ ਹੈ।
ਹੋਰ ਨਾਲਾ ਦਰਿਆ ਬਣ ਜਾਂਦਾ ਹੈ ਮੇਰੀ ਭੂਆ ਕੇ।
ਲੋ ਜੀ, ਇਹ ਪਾਣੀ ਦੇਖ ਰਹੇ ਹੋ ਤੁਸੀਂ, ਪਿੰਡ ਘਾਸੀਵਾਲ, ਘਾਸੀਵਾਲ ਦਾ ਜਿਹੜਾ ਇੱਕ ਨਾਲਾ ਲੰਘਦਾ ਖੇਤਾਂ ਦੇ ਵਿੱਚ ਦੀ, ਉਹ ਇਹ ਸਾਰਾ ਉੱਪਰ ਦੀ ਭਰਿਆ ਪਿਆ। ਹੁਣ ਤਾਂ ਇਹਦੇ ਉੱਪਰ ਪੁਲ ਬਣ ਗਿਆ, ਜਿਹੜਾ ਇਹਦਾ ਇੱਕ ਨੀਵਾਂ ਪੁਲ ਸੀਗਾ, ਉਹਦੇ ਉੱਪਰ ਦੀ ਹੋ ਗਿਆ ਪਾਣੀ। ਇਹ ਪਾਣੀ ਆ ਹਰ ਇੱਕ ਕਿਤੇ ਬਹੁਤ ਜ਼ਿਆਦਾ ਸਾਰੇ ਸਪੇਰੇ ਹੋ ਰਿਹਾ ਹੈਗਾ। ਤੇ ਕਿਵੇਂ ਜਵਾਕਾਂ ਜਿਹਾ ਚਾਅ ਚੜ੍ਹ ਰਿਹਾ, ਦੇਖੀ ਕਿਵੇਂ ਫਿਰਦੇ ਨੇ ਭੱਜੇ ਹਨਾ।
ਨਾ ਪਿਆ।
ਇੱਥੋਂ ਵੀ ਦਬਿਆ ਹੈ।
ਉਹ ਇਦਾਂ ਕੀ ਕਿੱਡਾ ਖੂਹ ਲੈ ਲਈ।
ਇਹਦਾ ਤਾਂ ਬਹੁਤ ਦਬਿਆ ਹੈ ਲਾਲੀ।
ਉਹ ਲੰਘ ਗਈ ਆਪਣੀ ਗੱਡੀ।
ਉਹ ਮਿੱਟੀ ਪਾਉਣਗੇ ਮੈਨੂੰ ਲੱਗਦਾ ਉਹਨਾਂ ਦੀ।
ਚੀਮਾ ਤਾਂ
ਚੀਮੇ ਦਾ ਦੇਖ ਆ, ਤਾਂ ਹੀ ਤਾਂ ਉਹਨਾਂ ਦੇ ਸਕੂਲ ਬੰਦ ਨੇ ਗੇ ਹੈਂ।
ਇੰਨਾ ਕਿੱਥੇ
ਬੈਨਾਂ ਨੀ ਟੱਪਦੀ। ਜਿਹੜਾ ਤੁਸੀਂ ਇਹ ਪਾਣੀ ਦੇਖ ਰਹੇ ਹੋ ਜੀ, ਇਹ ਚੀਮਾ ਚੀਮੇ ਹੈਗਾ ਤੇ ਇੱਥੇ ਅਸੀਂ ਦਵਾਈ ਲੈਣ ਲਈ ਗਏ ਸੀਗੇ ਤੇ ਇੱਥੇ ਵੀ ਬਹੁਤ ਸੜਕਾਂ ਤੇ ਜ਼ਿਆਦਾ ਪਾਣੀ ਹੈ, ਬੁਰਾ ਹਾਲ ਹੀ ਹੈਗਾ। ਬਸ ਵੀ ਤੁਹਾਨੂੰ ਦੱਸਦੇ ਹਾਂ ਸਾਰਿਆਂ ਨੂੰ ਵੀ ਜੇ ਕਿਸੇ ਨੂੰ ਐਮਰਜੈਂਸੀ ਹੈ ਤਾਂ ਹੀ ਬਾਹਰ ਆਓ, ਨਹੀਂ ਬਾਹਰ ਆਉਣ ਦੀ ਵੀ ਬਹੁਤ ਦਿੱਕਤ ਆ, ਆਵਾਜਾਈ ਦੀ ਬਹੁਤ ਜ਼ਿਆਦਾ ਦਿੱਕਤ ਹੈ ਵੀ ਮਸਾਂ ਗੱਡੀ ਜ਼ੋਰ ਨਾਲ ਲੰਘੀ ਹੈ, ਇੰਨੀ ਪਾਣੀ ਦੀ ਸਪੀਡ ਹੈਗੀ, ਪਾਣੀ ਵੀ ਇੰਨਾ ਜ਼ਿਆਦਾ ਹੈ, ਬਹੁਤ ਜ਼ਿਆਦਾ, ਗੱਡੀ ਲੰਘਣ ਨੂੰ ਵੀ ਬਹੁਤ ਦਿੱਕਤ ਆ ਰਹੀ ਹੈ ਸੜਕ ਦੇ ਉੱਤੇ ਵੀ। ਸੜਕ ਦੇ ਉੱਤੇ ਦੀ ਜਿਹੜਾ ਸੁਨਾਮ ਤੋਂ ਚੀਮਿਆਂ ਨੂੰ ਰੋਡ ਜਾਂਦਾ, ਉਹਦੇ ਉੱਤੇ ਤਾਂ ਨਾ ਦਰਖਤ ਵੀ ਬਹੁਤ ਜ਼ਿਆਦਾ ਟੁੱਟ ਕੇ ਸੜਕ ਦੇ ਉੱਤੇ ਡਿੱਗੇ ਹੋਏ ਨੇਗੇ। ਸਾਨੂੰ ਬਸ ਅੱਜ ਐਮਰਜੈਂਸੀ ਸੀ, ਜ਼ਰੂਰੀ ਸੀਗੀ, ਟੈਸਟ ਕਰਵਾਉਣੇ ਸੀ ਤੇ ਤਾਂ ਕਰਕੇ ਜਿਹੜਾ ਘਰੋਂ ਬਾਹਰ ਜਾਣਾ ਪਿਆ।